ਪ੍ਰਧਾਨ ਮੰਤਰੀ ਨੂੰ ਮੈਨੂੰ ਲੱਗਦਾ ਮੇਰੇ ਨਾਲ ਕੁਝ ਪਿਆਰ ਜ਼ਿਆਦਾ ਹੀ ਹੈ। ਇਹ ਉੱਥੋਂ ਉੱਥੇ ਜਾ ਕੇ ਗੁਜਰ ਅਹ ਗੁਜਰਾਤ ਵਿੱਚ ਜਾਂਦਾ, ਉੱਥੇ ਬਿਹਾਰ ਵੀ ਜਾਂਦਾ, ਉੱਥੇ ਮੈਨੂੰ ਹੀ ਯਾਦ ਕਰੀ ਜਾਂਦਾ, ਯਾਰ ਨਾਮ ਹੀ ਜਪਦਾ ਹੈ, ਮੈਨੂੰ ਇਹ ਨਾਲ ਕੁਝ ਜ਼ਿਆਦਾ ਹੀ ਪਿਆਰ ਹੈ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੀਜੇਪੀ ਵਾਲਿਆਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ, ਹਰ ਗੱਲ ਨੂੰ ਤਰੋੜ ਮਰੋੜ ਕੇ ਨਹੀਂ ਪੇਸ਼ ਕਰਨਾ ਚਾਹੀਦਾ। ਇਹ ਆਪਣੇ ਅਹੁਦੇ ਦਾ ਖਿਆਲ ਰੱਖਣ, ਆਪਣੀ ਉਮਰ ਦਾ ਖਿਆਲ ਰੱਖਣ, ਸੱਚਾਈ ਤੇ ਆਉਣ, ਝੂਠ ਪਰ ਨਾ ਜਾਣ। ਮੈਂ ਬੀਜੇਪੀ ਦੀ ਕੇਂਦਰ ਸਰਕਾਰ ਦੀ ਨਿੰਦਾ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਯੂਨੀਵਰਸਿਟੀ ਐਸਾ ਅਦਾਰਾ ਹੈ ਜਿਹੜਾ ਲਾਹੌਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਤੱਕ ਕਰੋੜਾਂ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰ ਚੁੱਕਿਆ ਤੇ ਬਹੁਤ ਹੀ ਵਧੀਆ ਸਾਡੀ ਯੂਨੀਵਰਸਿਟੀ ਹੈ ਪੰਜਾਬ ਦੀ, ਹਰਿਆਣੇ ਦੀ, ਹਿਮਾਚਲ ਦੇ ਵਿੱਚ ਵੀ। ਇਹ ਹਰਿਆਣਾ ਤੇ ਹਿਮਾਚਲ ਦੇ ਬੱਚੇ ਵੀ ਇੱਥੇ ਪੜ੍ਹਦੇ ਆ, ਚੰਡੀਗੜ੍ਹ ਦੇ ਹੀ ਪੜ੍ਹਦੇ, ਬਾਹਰੋਂ ਆ ਕੇ ਪੜ੍ਹਦੇ ਆ। ਮੈਂ ਵੀ ਪ੍ਰੈਪ ਤੋਂ ਲੈ ਕੇ ਡੀ ਤੱਕ ਦੀ ਪੜ੍ਹਾਈ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤੀ। ਅੱਜ ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਉੱਤੇ ਡਾਕਾ ਪਾਇਆ ਜਾ ਰਿਹਾ ਹੈ। ਉਹਦੇ ਜਿਹੜੇ ਸੈਨੇਟ ਮੈਂਬਰ ਹੈ, ਉਹ ਇਹਨਾਂ ਨੇ ਘਟਾ ਕੇ ਸੌ ਤੋਂ ਵੱਧ ਸੀਗੇ, ਇਕੱਤੀ ਕਰਤੇ ਹੈ। ਉਹਦੇ ਵਿੱਚ ਨੋਮੀਨੇਸ਼ਨਾਂ ਭਾਰੂ ਕਰ ਦਿੱਤੀਆਂ। ਜਿਹੜੀ ਸਿੰਡੀਕੇਟ ਹੈ, ਉਹ ਸਾਰੀ ਨੋਮੀਨੇਟ ਕਰਨੀ ਹੈ ਹੁਣ। ਮਤਲਬ ਇਹ ਹੈ ਕਿ ਕੇਂਦਰ ਸਰਕਾਰ ਦਾ ਟੋਟਲ ਰਾਜ ਹੋ ਗਿਆ ਉੱਥੇ, ਲੋਕਤੰਤਰਿਕ ਪ੍ਰਣਾਲੀ ਬਿਲਕੁਲ ਖਤਮ ਕਰਤੀ ਹੈ। ਪਹਿਲਾਂ ਜਿਹੜੇ ਗ੍ਰੈਜੂਏਟ ਹੈ, ਉਹ ਆਪਣੇ ਸੈਨੇਟ ਮੈਂਬਰ ਚੁਣਦੇ ਸੀ, ਉਹ ਕੰਮ ਬੰਦ ਹੀ ਕਰ ਦਿੱਤਾ ਹੈ। ਤੇ ਨਾਲ ਨਾਲ ਜਿਹੜੀ ਸਿੰਡੀਕੇਟ ਹੈ, ਉਹ ਸੈਨੇਟ ਮੈਂਬਰ ਚੁਣਦੇ ਸੀ, ਹੁਣ ਉਹ ਨੋਮੀਨੇਟ ਹੋਏਗੀ। ਸਾਰੇ ਅਧਿਕਾਰ ਵਾਈਸ ਚਾਂਸਲਰ ਜਾਂ ਚਾਂਸਲਰ ਕੋਲ ਚਲੇ ਗਏ ਹੈ, ਜਿਹਦੇ ਨਾਲ ਵੱਡਾ ਨੁਕਸਾਨ ਹੋਏਗਾ। ਅੱਗੇ ਬਹੁਤ ਵਧੀਆ ਯੂਨੀਵਰਸਿਟੀ ਚੱਲਦੀ, ਅੱਜ ਤੱਕ ਯੂਨੀਵਰਸਿਟੀ ਦੀ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ। ਯੂਨੀਵਰਸਿਟੀ ਦੇ ਵਿੱਚ ਅੱਛੀ ਪੜ੍ਹਾਈ ਹੁੰਦੀ, ਅੱਛਾ ਐਡਮਿਨਿਸਟ੍ਰੇਸ਼ਨ ਚੱਲਦਾ ਸੀ, ਲੇਕਿਨ ਹੁਣ ਉਹ ਖੋਹ ਲਿਆ ਗਿਆ ਲੋਕਤੰਤਰਿਕ ਪ੍ਰਣਾਲੀ ਤੋਂ, ਨੋਮੀਨੇਸ਼ਨ ਕਰਕੇ ਸਰਕਾਰ ਨੇ ਖੋਹ ਲਿਆ, ਜਿਹਦੇ ਨਾਲ ਪੰਜਾਬ ਦੇ ਅਧਿਕਾਰ ਹੈ ਜਿਹੜੇ, ਉਹ ਵੀ ਬਿਲਕੁਲ ਖਤਮ ਕਰ ਦਿੱਤੇ ਹੈ। ਪੰਜਾਬ ਦੇ ਜਿਹੜੇ ਮੈਂਬਰ ਚੁਣੇ ਜਾਂਦੇ ਸੀ, ਉਹ ਵੀ ਖਤਮ ਹੋ ਜਾਣਗੇ। ਹੌਲੀ ਹੌਲੀ ਚੰਡੀਗੜ੍ਹ ਤੇ ਵੀ ਪੰਜਾਬ ਦੇ ਉੱਤੇ, ਬਿਹਾਰ ਵੀ ਜਾਂਦਾ, ਉੱਥੇ ਮੈਨੂੰ ਹੀ ਯਾਦ ਕਰੀ ਜਾਂਦਾ, ਯਾਰ ਨਾਮ ਹੀ ਜਪਦਾ ਹੈ, ਮੈਨੂੰ ਇਹ ਨਾਲ ਕੁਝ ਜ਼ਿਆਦਾ ਹੀ ਪਿਆਰ ਹੈ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੀਜੇਪੀ ਵਾਲਿਆਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ, ਹਰ ਗੱਲ ਨੂੰ ਤਰੋੜ ਮਰੋੜ ਕੇ ਨਹੀਂ ਪੇਸ਼ ਕਰਨਾ ਚਾਹੀਦਾ। ਇਹ ਆਪਣੇ ਅਹੁਦੇ ਦਾ ਖਿਆਲ ਰੱਖਣ, ਆਪਣੀ ਉਮਰ ਦਾ ਖਿਆਲ ਰੱਖਣ, ਸੱਚਾਈ ਤੇ ਆਉਣ, ਝੂਠ ਪਰ ਨਾ ਜਾਣ।